ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਲਗਭਗ ਇੱਕ ਮਹੀਨੇ ਤੋਂ ਜੋ ਆਪਣੇ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਇੰਸਟੀਚਿਊਟ ਤੋਂ ਸਟੂਡੈਂਟ ਆਏ ਨੇ, ਪਹਿਲਾਂ ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਤੁਹਾਨੂੰ ਇੱਥੇ ਜੀ ਆਇਆਂ ਨੂੰ ਧੰਨਵਾਦ ਕਰਦਾ। ਤੁਸੀਂ ਨੇ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਇੱਕ ਮਹੀਨੇ ਦੀ ਟ੍ਰੇਨਿੰਗ ਕੈਂਪ ਲਈ ਇਹ ਚੁਣਿਆ। ਤੁਹਾਡਾ ਧੰਨਵਾਦ, ਡਾਇਰੈਕਟਰ ਸਾਹਿਬ ਦਾ ਧੰਨਵਾਦ। ਤੇ ਬਾਕੀ ਇੱਕ ਮਹੀਨਾ ਤੁਸੀਂ ਇੱਥੇ ਰਹੇ ਹੋ ਤੇ ਵੱਖ-ਵੱਖ ਪਹਿਲੂਆਂ ਤੇ ਤੁਸੀਂ ਨੇ ਕੰਮ ਕੀਤਾ, ਵੱਖ-ਵੱਖ ਥਾਵਾਂ ਤੇ ਗਏ ਹੋ। ਤੇ ਮੈਨੂੰ ਆਸ ਆ ਵੀ ਬਾਕੀ ਜਗ੍ਹਾ ਤੇ ਵੀ ਤੁਸੀਂ ਗੁਰਦੁਆਰਾ ਫਤਿਹਗੜ੍ਹ ਸਾਹਿਬ, ਗੁਰਦੁਆਰਾ ਦੂਖਨਿਵਾਰਨ ਸਾਹਿਬ, ਵੱਖ-ਵੱਖ ਜਗ੍ਹਾ ਤੇ ਤੁਸੀਂ ਆਪਣੀ ਟ੍ਰੇਨਿੰਗ ਕੈਂਪ ਲਾਇਆ, ਦੇਖਿਆ। ਪਰ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਪ੍ਰਬੰਧ ਆ, ਉਹ ਸਾਰੀਆਂ ਜਗ੍ਹਾ ਤੋਂ ਵੱਖਰਾ ਆ। ਇੱਥੇ ਦਾ ਜਿਹੜਾ ਕੰਮ ਕਾਜ ਆ, ਤਰੀਕਾ ਆ, ਸੰਗਤਾਂ ਆ, ਉਹ ਇੱਥੇ ਵੱਖਰਾ ਹੀ, ਮਤਲਬ ਕਿ ਇੱਕ ਨਜ਼ਾਰਾ ਕਹਿ ਲਓ ਆਪਾਂ, ਜਿਵੇਂ ਉਹ ਜੇ ਆਪਾਂ ਅਧਿਆਤਮਿਕ ਤੌਰ ਤੇ ਆਪਾਂ ਬੋਲੀਏ ਤੇ ਜੇ ਪ੍ਰਬੰਧਕ ਤੌਰ ਤੇ ਬੋਲੀਏ ਤਾਂ ਇਹ ਇੱਥੇ ਦਾ ਜਿਹੜਾ ਸਿਸਟਮ ਆ, ਉਹ ਵੱਖਰਾ ਆ ਤੇ ਉੱਥੇ ਨਾਲੋਂ ਕਾਫੀ ਫਰਕ ਆ। ਤੇ ਮੈਨੂੰ ਇਹ ਲੱਗ ਰਿਹਾ ਵੀ ਤੁਹਾਡੀ ਜ਼ਿੰਦਗੀ 'ਚ ਤੇ ਜਿਹੜਾ ਤੁਹਾਡਾ ਇਹ ਇੱਕ ਮਹੀਨਾ, ਇਹ ਸਾਰੀ ਜ਼ਿੰਦਗੀ 'ਚ ਪੂਰਾ ਸਹਾਈ ਹੋਊਗਾ ਤੁਹਾਨੂੰ। ਇੱਕ ਮਹੀਨਾ ਇਹ ਲਾਇਆ ਹੋਇਆ, ਸਾਰੀ ਉਮਰ ਤੁਹਾਨੂੰ ਇਹ ਯਾਦ ਰਹਿਣਾ, ਕਿਉਂਕਿ ਇਹ ਗੱਲ ਫੇਰ ਨਹੀਂ ਤੁਹਾਨੂੰ ਮਿਲਣੀ ਤੇ ਫੇਰ ਤੁਹਾਨੂੰ ਕਿਸੇ ਨੂੰ ਬਿਨਾਂ ਸਰਵਿਸ ਤੋਂ ਤੁਹਾਨੂੰ ਇੱਥੇ ਅੰਦਰ ਨਹੀਂ ਐਂਟਰ ਹੋਣ ਦੇਣਾ, ਠੀਕ ਆ? ਚਲੋ, ਪ੍ਰਮਾਤਮਾ ਕਿਰਪਾ ਕਰੇ ਤੁਹਾਨੂੰ ਜਲਦੀ ਤੋਂ ਜਲਦੀ ਨਿਯੁਕਤੀਆਂ ਮਿਲਣ, ਤੁਸੀਂ ਸਾਡੇ ਕੋਲੇ ਆਓ ਮੁਲਾਜ਼ਮ ਬਣ ਕੇ। ਤੇ ਅਦਰਵਾਈਜ਼ ਅਸੀਂ ਕਿਸੇ ਨੂੰ ਜਿਵੇਂ ਮੰਨ ਲਓ ਕਿਤੇ ਕੈਸ਼ ਆ, ਕਿਤੇ ਅਕਾਊਂਟ ਆ, ਸੱਚਖੰਡ ਹਰਿਮੰਦਰ ਸਾਹਿਬ ਅੰਦਰ ਆ, ਸਰਾਵਾਂ ਨੇ, ਉੱਥੇ ਨਹੀਂ ਅਸੀਂ ਨੇੜੇ, ਮਤਲਬ ਕਿ ਬਣਦੇ ਨਹੀਂ ਕਿਸੇ ਦਾ ਦੂਜੇ ਬੰਦੇ ਦਾ ਜਾਣ ਦਾ। ਹਾਂ, ਦੇਖ ਸਕਦਾ, ਦੂਰੋਂ ਦੇਖ ਸਕਦਾ, ਪਰ ਅੰਦਰ ਇੰਟਰਨਲ ਤੌਰ ਤੇ ਨਹੀਂ ਉਹਨੂੰ ਜਾ ਸਕਦੇ। ਤੇ ਮੈਂ ਸਮਝਦਾ ਵੀ ਇਹ ਤੁਸੀਂ ਵਡਭਾਗੇ ਹੋ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਇੱਥੇ ਇੱਕ ਮਹੀਨਾ ਟ੍ਰੇਨਿੰਗ ਲਾ ਕੇ ਗਏ ਹੋ। ਤੇ ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਫੇਰ ਤੁਹਾਡਾ ਧੰਨਵਾਦ ਕਰਦਾ ਤੇ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦਾ, ਸੱਚੇ ਪਾਤਸ਼ਾਹ ਤੁਹਾਡਾ ਜਿਹੜਾ ਆਉਣ ਵਾਲਾ ਜੀਵਨ ਆ, ਉਹ ਖੁਸ਼ੀਆਂ ਭਰਿਆ ਹੋਵੇ ਤੇ ਪ੍ਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ। ਤੁਹਾਡੇ ਟੀਚਰ ਸਾਹਿਬਾਨਾਂ ਦਾ, ਡਾਇਰੈਕਟਰ ਸਾਹਿਬਾਨ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਤੁਹਾਨੂੰ ਇੱਥੇ ਭੇਜ ਕੇ ਇਹ ਜਗ੍ਹਾ ਚੁਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।